ਤਸਵੀਰਾਂ ਵੇਖ ਰਹੇ ਹੋ ਅਬੋਹਰ ਦੇ ਕੱਲਰ ਖੇੜਾ ਪਿੰਡ ਦੀਆਂ, ਜਿੱਥੇ ਅੱਜ ਇੱਕ ਵਿਅਕਤੀ ਨੇ ਭਰੀ ਪੰਚਾਇਤ ਦੇ ਵਿੱਚ ਸਰਪੰਚ ਪ੍ਰਤੀਨਿਧੀ ਨੂੰ ਗੋਲੀ ਮਾਰ ਕੇ ਉਹਨਾਂ ਦਾ ਮਰਡਰ ਕਰ ਦਿੱਤਾ ਹੈ। ਸਾਹਮਣੇ ਤੁਸੀਂ ਦੇਖ ਰਹੇ ਹੋ ਦੋਸਤੋ, ਇਹ ਨਾਲੀ ਹੈਗੀ ਹੈ। ਇਹ ਨਾਲੀ ਦਾ ਹੀ ਕੋਈ ਝਗੜਾ ਸੀਗਾ, ਜਿਹਦੇ ਕਰਕੇ ਪੰਚਾਇਤ ਹੋ ਰਹੀ ਸੀ। ਪੰਚਾਇਤ ਦੇ ਵਿੱਚ ਸਰਪੰਚ ਪ੍ਰਤੀਨਿਧੀ ਸ਼ੰਕਰ ਲਾਲ ਜੀ ਸੀਗੇ, ਜਿਹੜੇ ਘਰ ਵਾਲੇ ਹੈਗੇ ਸੀ, ਉਹਨਾਂ ਦੇ ਨਾਲ ਬੋਲ ਬੁਲਾਰਾ ਹੋ ਗਿਆ, ਜਿਹਦੇ ਵਿੱਚ ਤੈਸ਼ ਦੇ ਵਿੱਚ ਆਣ ਕਰਕੇ ਉਸ ਵਿਅਕਤੀ ਨੇ ਸਰਪੰਚ ਨੂੰ ਗੋਲੀ ਮਾਰ ਦਿੱਤੀ ਤੇ ਸਰਪੰਚ ਨੂੰ ਸ਼੍ਰੀ ਗੰਗਾਨਗਰ ਦੇ ਹਸਪੀਟਲ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ। ਖੂਈਆਂ ਸਰਵਰ ਪੁਲਿਸ ਮੌਕੇ ਉੱਪਰ ਪਹੁੰਚ ਗਈ ਹੈ, ਜਾਂਚ ਕੀਤੀ ਜਾ ਰਹੀ ਹੈ। ਕੁਝ ਲੋਕਾਂ ਨੂੰ ਹਿਰਾਸਤ ਦੇ ਵਿੱਚ ਲੈਣ ਦੀ ਵੀ ਸੂਚਨਾ ਹੈਗੀ ਹੈ। ਆਪਾਂ ਜਾਣਕਾਰੀ ਲਵਾਂਗੇ ਪਿੰਡ ਵਾਸੀਆਂ ਤੋਂ ਵੀ ਤੇ ਖੂਈਆਂ ਸਰਵਰ ਪੁਲਿਸ ਤੋਂ ਵੀ। ਕੀ ਲੱਗਦੇ ਨੇ ਤੁਹਾਡੇ?
ਮੇਰੇ ਚਾਚੇ ਦਾ ਮੁੰਡਾ ਹੈ ਜੀ।
ਠੀਕ ਹੈ, ਕੀ ਕਾਰਨ ਕੀ ਰਿਹਾ ਹੈ?
ਇਹ ਕਾਰਨ ਇੱਥੇ ਕੋਈ ਨਾਲੇ ਦਾ ਹੀ ਕੋਈ ਰੌਲਾ ਸੀਗਾ ਜੀ, ਉਹਨਾਂ ਨੂੰ ਨਿਬੇੜਨ ਵਾਸਤੇ ਆਏ ਸੀ ਇੱਥੇ।
ਠੀਕ ਹੈ।
ਤਾਂ ਉਹਨਾਂ ਨੂੰ ਗੋਲੀ ਮਾਰਤੀ ਇੱਥੇ।
ਕਿੰਨੇ ਮਾਰੀ ਗੋਲੀ?
ਇਹ ਮਨੋਜ ਕੁਮਾਰ, ਮਨੋਜ ਕੁਮਾਰ ਸਨੋ ਰਾਏ ਬਹਾਦਰ।
ਠੀਕ ਹੈ, ਇਸ ਤੋਂ ਪਹਿਲਾਂ ਕੋਈ ਰੌਲਾ ਨਹੀਂ ਸੀਗਾ ਵੈਸੇ?
ਨਹੀਂ, ਰੌਲਾ ਇਹਨਾਂ ਕਈ ਦਿਨਾਂ ਤੋਂ ਰੰਜਿਸ਼ ਚੱਲ ਰਹੀ ਹੈ ਜੀ ਪਿੱਛੇ ਜੀ।
ਠੀਕ ਹੈ, ਠੀਕ ਹੈ। ਦਾਖਲ ਕਿੱਥੇ ਕਰਾਇਆ ਗਿਆ?
ਇਹ ਪਤਾ ਨਹੀਂ, ਮੈਂ ਤਾਂ ਹੁਣ ਆਇਆ ਇੱਥੇ ਤੇ ਮੈਨੂੰ ਪਤਾ ਨਹੀਂ ਹੋਰ ਲੈ ਗਿਆ ਜਾਂ ਗੰਗਾ ਨਗਰ ਲੈ, ਗੰਗਾ ਨਗਰ ਲੈ ਕੇ ਗਏ।
ਠੀਕ ਠੀਕ। ਹੋਰ ਬਚ ਗਏ ਜਾਂ ਮੌਤ ਹੋ ਗਈ?
ਨਹੀਂ, ਖਤਮ ਹੋ ਗਿਆ।
ਠੀਕ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਮੋਹਨ ਲਾਲ ਹੈ ਜੀ।
ਕਿਹੜਾ ਕਲਰ ਖੜੇ ਤੋਂ?
ਆਪਣਾ ਹਾਂ ਪਿੰਡ ਕੱਲਰ ਖੇੜਾ ਹੈ।
ਜਿਹਨੇ ਡੈਥ ਹੋਈ, ਕੀ ਲੱਗਦਾ ਹੈ?
ਇਹ ਆਪਣੇ ਰਿਸ਼ਤੇਦਾਰ ਹੈ ਜੀ ਵੈਸੇ, ਬਾਕੀ ਪਿੰਡ 'ਤੇ ਬੈਠੇ ਆਪਣਾ ਭਾਈਚਾਰਾ ਹੈ।
ਠੀਕ। ਕੀ ਨਾਮ ਹੈ
ਹੁਣ ਜਿਹੜਾ ਇਹ ਜਿਹੜੇ ਸ਼ੰਕਰ ਜਿਹੜੇ ਸਰਪੰਚ ਸੀਗੇ ਮੌਕੇ ਦੇ, ਤੇ ਇਹਨਾਂ ਦੀ ਵੈਸੇ ਨਾਲੀ ਦਾ ਤਾਂ ਪਹਿਲੇ ਦਾ ਚੱਲੀ ਜਾਂਦਾ ਸੀਗਾ, ਤੇ ਹੁਣ ਜਿਹੜੀ ਅੱਜ ਵਾਰਦਾਤ ਹੋਈ ਹੈ ਜੀ, ਇਹਨਾਂ ਦਾ ਪਤਾ ਨਹੀਂ ਸੀਗਾ ਵੀ ਇਹਨਾਂ ਦੇ ਕੋਲ ਰਿਵਾਲਵਰ ਸੀਗੀ।
ਜੀ? ਠੀਕ ਹੈ, ਠੀਕ ਹੈ,
ਤਾਂ ਆਪਾਂ ਆਮ ਤੌਰ ਤੇ ਹੀ ਗੱਲ ਕਰਦੇ ਹਾਂ ਜੀ, ਘਰੇਲੂ ਬਹਿ ਕੇ ਵੀ ਗੱਲ ਕਰਦੇ ਹਾਂ ਵੀ ਆਪਾਂ ਨੂੰ ਇਹ ਗੱਲ ਦਾ ਪਤਾ ਨਹੀਂ ਸੀਗਾ ਵੀ ਇਹ ਵਾਰਦਾਤ ਹੋ ਜਾਣੀ ਹੈ ਅੱਜ।
ਠੀਕ ਠੀਕ ਹੈ,
ਉਹ ਸਵੇਰੇ ਦਾ ਇਹਨਾਂ ਦਾ ਕੋਈ ਸਿਸਟਮ ਸੀਗਾ ਜੀ, ਇਹ ਆਪਾਂ ਨੂੰ ਪੂਰੀ ਗੱਲ ਦਾ ਪਤਾ ਨਹੀਂ ਹੈ, ਹੁਣ ਹੀ ਪਤਾ ਚੱਲਿਆ ਸੀਗਾ, ਮੈਂ ਹੁਣ ਹੀ ਪਹੁੰਚਿਆ।
ਠੀਕ ਠੀਕ ਹੈ, ਠੀਕ ਹੈ। ਨਾਲੀ ਤੇ ਰੋਲੇ ਕਰਕੇ ਗੋਲੀ ਮਾਰੀ ਹੈ?
ਹਾਂਜੀ ਹਾਂਜੀ, ਨਾਲੀ ਕਰਕੇ ਗੋਲੀ ਮਾਰੀ।
ਇਹ ਕਿੰਨੇ ਸਾਲ ਪੁਰਾਣਾ ਮਸਲਾ ਹੈ?
ਇੱਥੇ ਪੰਚਾਇਤ ਵੀ ਸੀਗੀ ਜੀ, ਮੈਂਬਰ ਵੀ ਸੀਗੇ ਜੀ, ਪੂਰੀ ਪੰਚਾਇਤ ਸੀਗੀ ਜੀ ਨਾਲ।
ਅੱਛਾ, ਪੰਚਾਇਤ ਦੇ ਵਿੱਚ ਕੋਈ ਸਮਝੌਤਾ ਵਗੈਰਾ ਹੋ ਰਿਹਾ ਸੀ?
ਹਾਂਜੀ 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 ਹਾਂਜੀ, ਉਹ ਗੱਲਬਾਤ ਹੋਈ ਜਾਂਦੀ ਸੀਗੀ ਜੀ, ਪਰ ਉਹ ਉਹਨਾਂ ਦੀ ਕੋਈ ਆਪਸਰੀ ਤੇ ਕੋਈ ਬਹਿਸ ਹੋ ਗਈ, ਉਸ ਕਰਕੇ ਗੋਲੀ ਚਲਾਈ।
ਠੀਕ ਹੈ, ਠੀਕ ਹੈ। ਗੋਲੀ ਮਾਰੀ ਕਿਸ ਕਿਸ ਜਗ੍ਹਾ ਤੇ?
ਇਹ ਨਹੀਂ ਪਤਾ ਜੀ, ਪਰ ਸਿਰ ਤੇ ਲੱਗੀ ਹੈ ਜੀ, ਸਿਰ ਤੇ ਵੱਜੀ ਹੈ ਜੀ।
ਠੀਕ ਹੈ, ਠੀਕ ਹੈ। ਕਿੰਨੇ ਕੁ ਬੱਚੇ ਗਏ ਉਹਨਾਂ ਦੇ?
ਹਾਂਜੀ, ਇੱਕ ਮੁੰਡਾ ਹੈ ਜੀ, ਇੱਕ ਕੁੜੀ ਹੈ ਜੀ, ਜਵਾਕ ਬਿਲਕੁਲ ਨਿੱਕੇ ਹੈ ਜੀ।
ਠੀਕ ਹੈ। ਕਿੰਨੀ ਕੁ ਉਮਰ ਕਿੰਨੀ ਕੁ ਸੀ?
ਉਹਨਾਂ ਦੀ ਉਮਰ ਹੋ ਗਈ ਜੀ ਕੋਈ 45 40 ਕੇ ਲਮਸਮ ਹੈ ਜੀ।
ਠੀਕ ਹੈ। ਹਾਂ ਸਰ, ਕੀ ਵਾਕਿਆ ਕੀ ਹੋਇਆ ਜੀ?
ਅੱਜ ਸਾਨੂੰ ਇਤਲਾਹ ਮਿਲੀ ਜੋ ਅਸੀਂ ਮੌਕੇ ਦੇ ਪਿੰਡ ਕੱਲਰ ਖੇੜੇ ਪੁੱਜੇ ਹਾਂ। ਇੱਥੇ ਕੋਈ ਮਨੋਜ ਕੁਮਾਰ ਨਾਂ ਦਾ ਇੱਕ ਵਿਅਕਤੀ ਆ, ਉਸਨੇ ਸ਼ੰਕਰ ਲਾਲ ਜੋ ਪੂਨਮ ਰਾਣੀ ਸਰਪੰਚਣੀ ਦਾ ਘਰ ਵਾਲਾ, ਉਸ ਨੂੰ ਉਹਨੇ ਗੋਲੀ ਮਾਰੀ ਆ ਤੇ ਜਿਸ ਸੰਬੰਧੀ ਅਗਲੀ ਤਫਤੀਸ਼ ਅਸੀਂ ਕਰ ਰਹੇ ਹਾਂ। ਮੌਕੇ ਤੇ ਅਸੀਂ ਪਹੁੰਚ ਚੁੱਕੇ ਹਾਂ ਤੇ ਤਫਤੀਸ਼ ਉਪਰੰਤ ਜੋ ਵੀ ਤੱਥ ਹੋਰ ਸਾਹਮਣੇ ਆਉਣਗੇ, ਉਸ ਅਨੁਸਾਰ ਅਗਲੀ ਕਾਰਵਾਈ ਅਮਲ ਲਿਆਂਦੀ ਜਾਏਗੀ।
ਸਰ, ਵਜ੍ਹਾ ਰੰਜਿਸ਼ ਕੀ ਰਹੀ ਹੈ, ਕੀ ਮਸਲਾ ਸੀ?
ਇਹ ਵਜ੍ਹਾ ਰੰਜਿਸ਼ ਜਿਹੜੀ ਮੌਕੇ ਦੇ ਮੁਤਾਬਕ ਕੋਈ ਸਰਕਾਰੀ ਜਿਹੜਾ ਖਾਲਾ ਕੱਢਿਆ ਜਾ ਰਿਹਾ ਸੀ, ਉਹ ਸਰਕਾਰੀ ਖਾਲਾ ਤੋਂ ਕੱਢਣ ਤੋਂ ਰੋਕਣ ਤੋਂ ਇਹ ਵਾਰਦਾਤ ਹੋਈ ਆ।
ਠੀਕ ਹੈ ਸਰ, ਮੌਤ ਹੋ ਗਈ ਹੈ ਉਹਨਾਂ ਦੀ?
ਨਹੀਂ, ਅਜੇ ਪਤਾ ਕਰਨਾ ਬਾਕੀ ਆ।
ਠੀਕ ਹੈ ਜੀ। ਕੋਈ ਗੋਲੀ ਦਾ ਖੋਲ ਵਗੈਰਾ ਬਰਾਮਦ ਹੋਇਆ?
ਅਜੇ ਤੱਕ ਇੱਥੋਂ ਮੌਕੇ ਤੋਂ ਕੋਈ ਚੀਜ਼ ਬਰਾਮਦ ਨਹੀਂ ਹੋਈ।
ਗੋਲੀ ਮਾਰੀ ਕਿਸ ਜਗ੍ਹਾ ਤੇ ਹੈ ਜੀ?
ਇਹ ਜਿਸ ਜਗ੍ਹਾ ਤੇ ਆਪਾਂ ਖੜੇ ਮੌਕੇ ਤੇ, ਸਿਰ ਦੇ ਵਿੱਚ, ਸਿਰ ਦੇ ਵਿੱਚ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।